ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ, ਅ, ਬੜਾ ਸੀਰੀਅਸ ਨੇ, ਦਰਦ ਹੋ ਰਿਹਾ ਸੀਗਾ ਜੀ। ਭੈਣ ਦੇ ਫੋਨ ਬਹੁਤ ਆਏ ਤਾਂ ਅਸੀਂ ਜਿਹੜਾ ਅੱਜ ਉਰੇ ਪਹੁੰਚੇ ਹਾਂ ਜੀ। ਆਜੋ ਆਜੋ ਵੀਰੇ।
ਆ ਚੱਕੀ ਆ ਮੜਿਆ, ਆ ਚੱਕੀ ਇਹਨੂੰ ਐ।
ਆ ਕਰੀ ਵੀਰੇ, ਕਿਵੇਂ ਹੁੰਦੀ ਆ? ਧਿਆਨ, ਇਹ ਹੋ ਨਹੀਂ ਰਹੀ ਯਾਰ, ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ, ਇੱਧਰਲੀ ਸੀਟ ਤੇ ਆ ਜਾਣਗੇ ਜੀ, ਤੁਸੀਂ ਕਿਹਨਾਂ ਬਿਠਾ ਲਓ ਭੈਣ ਨੂੰ। ਆ ਪਾਇਓ, ਹੱਥ ਪਾਇਓ ਜੀ। ਹਾਂ ਚਲੋ, ਆਹ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਭੈਣੇ। ਆ ਜਾਓ, ਆ ਜਾਓ। ਇਹ ਹਾਂ, ਹੱਥ ਪਾ ਲਿਓ। ਲੈ ਭੈਣੇ, ਇਹਨੂੰ ਹੱਥ ਪਾ ਲਓ, ਇਹਨੂੰ ਹੱਥ ਪਾ ਲਓ ਭੈਣੇ। ਹਾਂ, ਆ ਬੱਚੇ ਨੂੰ।
ਘਮਰਾਏ ਕਿੱਥੇ? ਘਮਰਾਏ ਪਿੰਡ ਕਿੱਥੇ? ਘਮਰਾਏ ਉਹ ਬਾਈ ਨੰਗਲ ਸੋਲ ਇੱਕ ਭੈਣ ਰੈਸਕਿਊ।
ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ, ਅ, ਬੜਾ ਸੀਰੀਅਸ ਨੇ, ਦਰਦ ਹੋ ਰਿਹਾ ਸੀਗਾ ਜੀ। ਭੈਣ ਦੇ ਫੋਨ ਬਹੁਤ ਆਏ ਤਾਂ ਅਸੀਂ ਜਿਹੜਾ ਅੱਜ ਉਰੇ ਪਹੁੰਚੇ ਹਾਂ ਜੀ। ਆਜੋ ਆਜੋ ਵੀਰੇ।
ਆ ਚੱਕੀ ਆ ਮੜਿਆ, ਆ ਚੱਕੀ ਇਹਨੂੰ ਐ।
ਆ ਕਰੀ ਵੀਰੇ, ਕਿਵੇਂ ਹੁੰਦੀ ਆ? ਧਿਆਨ, ਇਹ ਹੋ ਨਹੀਂ ਰਹੀ ਯਾਰ, ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ, ਇੱਧਰਲੀ ਸੀਟ ਤੇ ਆ ਜਾਣਗੇ ਜੀ, ਤੁਸੀਂ ਕਿਹਨਾਂ ਬਿਠਾ ਲਓ ਭੈਣ ਨੂੰ। ਆ ਪਾਇਓ, ਹੱਥ ਪਾਇਓ ਜੀ। ਹਾਂ ਚਲੋ, ਆਹ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਭੈਣੇ। ਆ ਜਾਓ, ਆ ਜਾਓ। ਇਹ ਹਾਂ, ਹੱਥ ਪਾ ਲਿਓ। ਲੈ ਭੈਣੇ, ਇਹਨੂੰ ਹੱਥ ਪਾ ਲਓ, ਇਹਨੂੰ ਹੱਥ ਪਾ ਲਓ ਭੈਣੇ। ਹਾਂ, ਆ ਬੱਚੇ ਨੂੰ।
ਘਮਰਾਏ ਕਿੱਥੇ? ਘਮਰਾਏ ਪਿੰਡ ਕਿੱਥੇ? ਘਮਰਾਏ ਉਹ ਬਾਈ ਨੰਗਲ ਸੋਲ ਇੱਕ ਭੈਣ ਰੈਸਕਿਊ।
ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ, ਅ, ਬੜਾ ਸੀਰੀਅਸ ਨੇ, ਦਰਦ ਹੋ ਰਿਹਾ ਸੀਗਾ ਜੀ। ਭੈਣ ਦੇ ਫੋਨ ਬਹੁਤ ਆਏ ਤਾਂ ਅਸੀਂ ਜਿਹੜਾ ਅੱਜ ਉਰੇ ਪਹੁੰਚੇ ਹਾਂ ਜੀ। ਆਜੋ ਆਜੋ ਵੀਰੇ।
ਆ ਚੱਕੀ ਆ ਮੜਿਆ, ਆ ਚੱਕੀ ਇਹਨੂੰ ਐ।
ਆ ਕਰੀ ਵੀਰੇ, ਕਿਵੇਂ ਹੁੰਦੀ ਆ? ਧਿਆਨ, ਇਹ ਹੋ ਨਹੀਂ ਰਹੀ ਯਾਰ, ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ, ਇੱਧਰਲੀ ਸੀਟ ਤੇ ਆ ਜਾਣਗੇ ਜੀ, ਤੁਸੀਂ ਕਿਹਨਾਂ ਬਿਠਾ ਲਓ ਭੈਣ ਨੂੰ। ਆ ਪਾਇਓ, ਹੱਥ ਪਾਇਓ ਜੀ। ਹਾਂ ਚਲੋ, ਆਹ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਭੈਣੇ। ਆ ਜਾਓ, ਆ ਜਾਓ। ਇਹ ਹਾਂ, ਹੱਥ ਪਾ ਲਿਓ। ਲੈ ਭੈਣੇ, ਇਹਨੂੰ ਹੱਥ ਪਾ ਲਓ, ਇਹਨੂੰ ਹੱਥ ਪਾ ਲਓ ਭੈਣੇ। ਹਾਂ, ਆ ਬੱਚੇ ਨੂੰ।
ਘਮਰਾਏ ਕਿੱਥੇ? ਘਮਰਾਏ ਪਿੰਡ ਕਿੱਥੇ? ਘਮਰਾਏ ਉਹ ਬਾਈ ਨੰਗਲ ਸੋਲ ਇੱਕ ਭੈਣ ਰੈਸਕਿਊ।
ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ, ਅ, ਬੜਾ ਸੀਰੀਅਸ ਨੇ, ਦਰਦ ਹੋ ਰਿਹਾ ਸੀਗਾ ਜੀ। ਭੈਣ ਦੇ ਫੋਨ ਬਹੁਤ ਆਏ ਤਾਂ ਅਸੀਂ ਜਿਹੜਾ ਅੱਜ ਉਰੇ ਪਹੁੰਚੇ ਹਾਂ ਜੀ। ਆਜੋ ਆਜੋ ਵੀਰੇ।
ਆ ਚੱਕੀ ਆ ਮੜਿਆ, ਆ ਚੱਕੀ ਇਹਨੂੰ ਐ।
ਆ ਕਰੀ ਵੀਰੇ, ਕਿਵੇਂ ਹੁੰਦੀ ਆ? ਧਿਆਨ, ਇਹ ਹੋ ਨਹੀਂ ਰਹੀ ਯਾਰ, ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ, ਇੱਧਰਲੀ ਸੀਟ ਤੇ ਆ ਜਾਣਗੇ ਜੀ, ਤੁਸੀਂ ਕਿਹਨਾਂ ਬਿਠਾ ਲਓ ਭੈਣ ਨੂੰ। ਆ ਪਾਇਓ, ਹੱਥ ਪਾਇਓ ਜੀ। ਹਾਂ ਚਲੋ, ਆਹ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਭੈਣੇ। ਆ ਜਾਓ, ਆ ਜਾਓ। ਇਹ ਹਾਂ, ਹੱਥ ਪਾ ਲਿਓ। ਲੈ ਭੈਣੇ, ਇਹਨੂੰ ਹੱਥ ਪਾ ਲਓ, ਇਹਨੂੰ ਹੱਥ ਪਾ ਲਓ ਭੈਣੇ। ਹਾਂ, ਆ ਬੱਚੇ ਨੂੰ।
ਘਮਰਾਏ ਕਿੱਥੇ? ਘਮਰਾਏ ਪਿੰਡ ਕਿੱਥੇ? ਘਮਰਾਏ ਉਹ ਬਾਈ ਨੰਗਲ ਸੋਲ ਇੱਕ ਭੈਣ ਰੈਸਕਿਊ।